ਸੱਚੇ ਦੀ ਕੋਈ ਕਦਰ ਨਹੀਂ ਦੁਨੀਆ, ਝੂਠ ਦੀ ਖੱਟੀ ਖਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਕਿਆ ਬਾਤ।
ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
Very good, okay, very good.
ਜੇਬਾਂ ਭਰੀਆਂ ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ।
ਕਿਆ ਬਾਤ।
ਜੇਬਾਂ ਭਰੀਆਂ ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ।
ਜੀਓ।
ਪੈਸੇ ਨਾਲ ਕੋਈ ਖੁਸ਼ ਨਹੀਂ, ਕੱਲਾ ਖੁਸ਼ ਨੋਟਾਂ ਤੇ ਗਾਂਧੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ
ਚਾਂਦੀ ਐ।
ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ। ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ। ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕਰਨਾ ਹਾਂਜੀ ਹਾਂਜੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਕਦੇ ਚਮਚੇ ਹੁੰਦੇ ਸੀ ਚਾਂਦੀ ਦੇ,
ਅੱਜ ਕੱਲ ਚਮਚਿਆਂ ਦੀ ਚਾਂਦੀ ਐ। ਸੰਧੂਆ ਝੂਠ ਤੋਂ ਸੱਚ ਬਣਾਉਣਾ, ਚਮਚਿਆਂ ਦਾ ਕੰਮ ਲੂਤੀ ਲਾਉਣਾ। ਸੰਧੂਆ ਝੂਠ ਤੋਂ ਸੱਚ ਬਣਾਉਣਾ, ਚਮਚਿਆਂ ਦਾ ਕੰਮ ਲੂਤੀ ਲਾਉਣਾ। ਕੋਈ ਕਰਮਾਂ ਵਾਲਾ ਬਚਦਾ ਏ, ਇਹਨਾਂ ਤੋਂ ਸੁਖੀ ਸਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।